ਨਾਨਕ ਚੁੱਪ ਕਰ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਚੁੱਪ ਕਰ ਗਏ। ਪੰਡਤ ਹਰਦਿਆਲ ਸੂਤ ਦੇ ਜੰਜੂ ਨੂੰ ਗੰਢਾਂ ਮਾਰ ਰਹੇ ਸਨ। ਹਜ਼ੂਰ ਫਿਰ ਬੋਲ ਪਏ, ਕਹਿਣ ਲੱਗੇ, ਪੰਡਤ ਜੀ, ਇਹ ਕਿੰਨੀ ਸਾਲ ਦੀ ਉਮਰ ਵਿੱਚ ਜੰਜੂ ਪਾਈਦਾ? ਉਹਨੇ ਕਿਹਾ, ਨਾਨਕ, ਜਦੋਂ ਕੋਈ ਕਿਸ਼ੋਰ ਅਵਸਥਾ ਵਿੱਚ ਆਉਂਦਾ ਨੌ ਦਸ ਸਾਲ। ਹਜ਼ੂਰ ਮੁਸਕਰਾ ਕੇ ਬੋਲੇ, ਮੇਰੀ ਉਮਰ ਨੌ ਦਸ ਸਾਲ ਦੀ ਜੰਜੂ ਪਾਉਣ ਲੱਗੇ ਹੋ, ਮੇਰੇ ਤੋਂ ਪੰਜ ਸਾਲ ਵੱਡੀ ਚੌਦਾਂ ਸਾਲ ਪੰਦਰਾਂ ਸਾਲ ਦੀ ਮੇਰੀ ਭੈਣ ਸਾਹਮਣੇ ਬੈਠੀ ਹੈ, ਬੇਬੇ ਨਾਨਕੀ ਦੇ ਜੰਜੂ ਕਿਉਂ ਨਹੀਂ ਪਾਇਆ? ਪੰਡਤ ਦਾ ਚਿਹਰਾ ਉਤਰ ਗਿਆ। ਉਹਨੇ ਜਵਾਬ ਦੇ ਕੇ ਕਿਹਾ, ਨਾਨਕ, ਸਾਡੇ ਧਰਮ ਵਿੱਚ ਔਰਤ ਨੂੰ ਜੰਜੂ ਨਹੀਂ ਪਾਈਦਾ। ਕਿਉਂ? ਔਰਤ ਧਰਮੀ ਨਹੀਂ ਹੋ ਸਕਦੀ। ਹਜ਼ੂਰ ਨੇ ਬੜੇ ਠੰਮੇ ਨਾਲ ਜਵਾਬ ਦਿੱਤਾ, ਪੰਡਤ ਜੀ, ਤੁਸੀਂ ਵੀ ਕਿਸੇ ਔਰਤ ਦੀ ਕੁੱਖ ਤੋਂ ਜਨਮ ਲਿਆ। ਜੇ ਔਰਤ ਦੀ ਕੁੱਖ ਤੋਂ ਰਿਸ਼ੀ ਮੁਨੀ ਅਵਤਾਰ ਪੀਰ ਪੈਗੰਬਰ ਔਲੀਏ ਰਾਜੇ ਜਨਮ ਲੈ ਕੇ ਧਰਮੀ ਹੋ ਸਕਦੇ ਨੇ, ਔਰਤ ਕਿਉਂ ਨਹੀਂ ਧਰਮੀ ਹੋ ਸਕਦੀ? ਜੇ ਉਹਦੀ ਕੁੱਖ ਤੋਂ ਜਨਮ ਲੈ ਕੇ ਤੁਸੀਂ ਪ੍ਰੋਹਿਤ ਗੁਰੂ ਬਣ ਸਕਦੇ ਹੋ, ਤਾਂ ਤੁਹਾਨੂੰ ਜਨਮ ਦੇਣ ਵਾਲੀ ਕਿਉਂ ਧਰਮੀ ਨਹੀਂ ਹੋ ਸਕਦੀ? ਪੰਡਤ ਦਾ ਚਿਹਰਾ ਪੀਲਾ ਫਿਰ ਗਿਆ। ਉਹ ਅੰਦਰੋਂ ਹੈਰਾਨ ਹੋ ਕੇ ਸੋਚਦਾ, ਉਹ ਮਨਾ, ਅੱਜ ਤੱਕ ਇਦਾਂ ਦੇ ਸਵਾਲ ਕਿਸੇ ਨੇ ਨਹੀਂ ਕੀਤੇ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅੱਜ ਪਹਿਲੀ ਕ੍ਰਾਂਤੀ ਲਿਆਂਦੀ। ਤ੍ਰੇਤੇ ਵਿੱਚ ਇਸਤਰੀ ਤੇ ਵਿਸ਼ਵਾਸ ਨਹੀਂ, ਦੁਆਪਰ ਵਿੱਚ ਔਰਤ ਨੂੰ ਜੂਹੇ ਵਿੱਚ ਹਾਰਿਆ ਜਾਂਦਾ ਹੈ, ਪਰ ਕਲਯੁਗ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਭੰਡ ਜੰਮੀਐ ਭੰਡ ਨਿੰਮੀਐ। ਭੰਡ ਦਾ ਅਰਥ ਇਸਤਰੀ। ਭੰਡ ਜੰਮੀਐ ਭੰਡ ਨਿੰਮੀਐ, ਭੰਡ ਕਹਿੰਦੇ ਭੰਡ ਤੋਂ, ਇਹ ਹੁਣ ਇੱਕ ਬੇਨਤੀ ਸਮਝੋ ਇੱਥੇ, ਭੰਡ ਦਾ ਅਰਥ ਇਸਤਰੀ, ਇਸਤਰੀ ਤੋਂ ਸੰਸਾਰ ਪੈਦਾ ਹੁੰਦਾ ਹੈ। ਔਰ ਦੂਜੀ ਗੱਲ ਨਿੰਮੀਆਂ ਦਾ ਅਰਥ ਹੀ ਹੈ, ਸਾਧ ਸੰਗਤ, ਔਰਤ ਬੱਚੇ ਦੀ ਪਰਵਰਿਸ਼ ਜਿਹੜੀ ਕਰ ਸਕਦੀ ਉਹ ਬੰਦਾ ਨਹੀਂ ਕਰ ਸਕਦਾ। ਜਿਹੜੀ ਪਰਵਰਿਸ਼ ਮਾਂ ਕਰ ਸਕਦੀ ਹੈ ਨਾ, ਗੁਸਤਾਖੀ ਮਾਫ, ਬੰਦਾ ਨਹੀਂ ਉਹ ਪਰਵਰਿਸ਼ ਕਰ ਸਕਦਾ। ਇਹ ਸੱਚਾਈ ਹੈ। ਮੈਂ ਕਈ ਵਾਰ ਕਹਿੰਦਾ ਨਾ ਸੱਜਣੋ, ਪੈਸੇ ਨਾਲ ਨੌਕਰ ਮਿਲ ਸਕਦੇ ਨੇ ਤੁਹਾਨੂੰ ਬੱਚੇ ਪਾਲਣ ਲਈ, ਪੈਸੇ ਨਾਲ ਨੌਕਰਾਣੀਆਂ ਰੱਖੀਆਂ ਜਾ ਸਕਦੀਆਂ ਨੇ, ਪਰ ਪੈਸੇ ਨਾਲ ਮਾਂ ਨਹੀਂ ਉਹ ਮਿਲ ਸਕਦੀ। ਮਾਂ ਵਾਲੀ ਮਮਤਾ ਕਿਤਿਓਂ ਮੁੱਲ ਨਹੀਂ ਮਿਲ ਸਕਦੀ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ। ਜਿੰਨੀ ਕੁ ਪੇਸ਼ੈਂਸ, ਜਿੰਨੀ ਸਹਿਣਸ਼ੀਲਤਾ, ਜਿੰਨਾ ਅੰਦਰ ਦਾ ਸਬਰ ਤੇ ਮਮਤਾ ਮਾਂ ਨੂੰ ਦਿੱਤੀ ਹੈ, ਬੰਦੇ ਵਿੱਚ ਇਹ ਮਮਤਾ ਨਹੀਂ ਰੱਬ ਨੇ ਭਰੀ। ਤੁਸੀਂ ਤਜਰਬਾ ਕਰਕੇ ਵੇਖਿਓ, ਮੈਂ ਵੇਖਿਆ, ਮੇਰੀ ਫਲਾਈਟ ਸੀ ਆਸਟ੍ਰੇਲੀਆ ਦੀ, ਤਾਂ ਮੈਂ ਏਅਰਪੋਰਟ ਤੇ ਵੇਖਿਆ ਇੱਕ ਬੀਬੀ ਨੇ ਛੋਟਾ ਜਿਹਾ ਬੱਚਾ ਮੋਢੇ ਲਾਇਆ, ਬੋਰਡਿੰਗ ਪਾਸ ਬਣਵਾ ਰਹੀ ਹੈ। ਉਹ ਬੱਚਾ ਰੋ ਰਿਹਾ ਹੈ, ਨਾਲੇ ਉਹ ਕਾਗਜ਼ ਕੱਢ ਕੇ ਦਿੰਦੀ ਹੈ, ਨਾਲੇ ਬੱਚੇ ਨੂੰ ਥਾਪੜਦੀ ਹੈ। ਚਲੋ ਉਹਦੇ ਬੋਰਡਿੰਗ ਪਾਸ ਬਣ ਗਿਆ, ਬੈਗ ਜਮ੍ਹਾਂ ਹੋ ਗਏ। ਦੋ ਤਿੰਨ ਘੰਟੇ ਅਜੇ ਫਲਾਈਟ ਵਿੱਚ ਸੀ, ਉਹ ਬੱਚੇ ਨੂੰ ਏਅਰਪੋਰਟ ਤੇ ਲੈ ਕੇ ਕਦੇ ਇੱਧਰ ਕਦੇ ਇੱਧਰ ਮੋਢੇ ਲਾ ਕੇ ਘੁੰਮਦੀ ਰਹੀ, ਬੱਚਾ ਰੋਈ ਗਿਆ। ਥੋੜਾ ਚਿਰ ਦੁੱਧ ਪੀ ਕੇ ਸੌਂ ਗਿਆ, ਫਿਰ ਰੋਣ ਲੱਗ ਪਿਆ। ਮੈਂ ਏਅਰਪੋਰਟ ਤੇ ਉਹ ਮਾਂ ਬੀਬੀ ਬੱਚੇ ਨੂੰ ਮੋਢੇ ਤੇ ਲਾ ਕੇ ਚੁੱਪ ਕਰਾਉਂਦਿਆਂ ਘੁੰਮਦੀ ਵੇਖੀ। ਫਲਾਈਟ ਇਕੱਠਿਆਂ ਸੀ, ਜਹਾਜ਼ ਵਿੱਚ ਲੋਕੀ ਸੌਂ ਗਏ, ਪਰ ਸਾਧ ਸੰਗਤ ਤੋਂ ਬੀਬੀ ਤਾਂ ਵੀ ਬੱਚੇ ਨੂੰ ਮੋਢੇ ਲਾ ਕੇ ਚੁੱਪ ਕਰਾ ਕੇ ਘੁੰਮਦੀ ਸੀ। ਫਿਰ ਥੋੜੀ ਦੇਰ ਉਹ ਬੱਚਾ ਸੁੱਤਾ, ਉਹਨਾਂ ਥੋੜੀ ਦੇਰ ਬਾਅਦ ਵਿੱਚ ਖਾਣਾ ਵਰਤਾਉਣਾ ਸ਼ੁਰੂ ਕੀਤਾ ਜਹਾਜ਼ ਦੇ। ਸਭ ਲੋਕ ਆਪਣਾ ਖਾਣਾ ਖਾ ਰਹੇ ਸੀ ਤੇ ਮੈਂ ਵੇਖਿਆ ਉਹ ਬੀਬੀ ਨੂੰ ਬੱਚਾ ਖਾਣਾ ਨਾ ਖਾਣ ਦਵੇ, ਰੋਈ ਜਾਏ, ਤੇ ਸਾਧ ਸੰਗਤ ਉਹਦੀ ਪਲੇਟ ਏਦਾਂ ਹੀ ਉਹ ਪਿਆ, ਪੈਕ ਕੀਤਾ ਖਾਣਾ ਠੰਡਾ ਹੋ ਗਿਆ। ਉਹ ਮਾਈ ਜਹਾਜ਼ ਵਿੱਚ ਵੀ ਬੱਚੇ ਨੂੰ ਲੈ ਕੇ ਘੁੰਮਦੀ ਰਹੀ। ਆਸਟ੍ਰੇਲੀਆ ਦੇ ਏਅਰਪੋਰਟ ਤੱਕ ਮੈਂ ਵੇਖਿਆ ਉਹ ਜਿੰਨੇ ਘੰਟੇ ਲੱਗੇ, ਬਸ ਵਿੱਚੋਂ ਇੱਕ ਅੱਧ ਘੰਟਾ ਬੱਚਾ ਸੌਂਵੇ, ਫਿਰ ਉਹ ਮਾਂ ਮੋਢੇ ਨਾਲ ਲਾ ਕੇ, ਉਸ ਮਾਂ ਨੂੰ ਗੁੱਸਾ ਨਹੀਂ ਆਇਆ। ਤੇ ਮਾਫ ਕਰਿਓ, ਇੰਨੀ ਮੋਹ ਮਮਤਾ, ਪੇਸ਼ੈਂਸ, ਸਹਿਣਸ਼ੀਲਤਾ ਸਿਰਫ ਮਾਂ ਵਿੱਚ ਹੋ ਸਕਦੀ ਹੈ, ਬੰਦੇ ਵਿੱਚ ਨਹੀਂ। ਆਪਾਂ ਪਰਿਵਾਰਾਂ ਵਾਲੇ ਬੈਠੇ ਗ੍ਰਸਤੀ ਹਾਂ, ਬੰਦੇ ਨੂੰ ਬੱਚਾ ਫੜਾ ਕੇ ਵੇਖੋ ਵੀ ਦੋ ਘੰਟੇ ਚੁੱਪ ਕਰਾਉਣੇ, ਅੱਧੇ ਘੰਟੇ ਬਾਅਦ ਹੀ ਕਹੇਗਾ ਫੜ ਜਾ, ਚੁੱਪ ਹੀ ਨਹੀਂ ਕਰਦਾ। ਬੰਦੇ ਨੂੰ ਗੁੱਸਾ ਆ ਜਾਂਦਾ, ਮਾਂ ਨਹੀਂ ਉਹ ਗੁੱਸਾ ਕਰਦੀ, ਉਹਦੇ ਅੰਦਰ ਰੱਬ ਨੇ ਮਮਤਾ ਹੀ ਇੰਨੀ ਭਰੀ। ਬੰਦੇ ਦੇ ਅੰਦਰ ਇੰਨੀ ਪੇਸ਼ੈਂਸ ਨਹੀਂ ਹੈ ਕਿ ਦੋ ਘੰਟੇ ਇੱਥੇ ਘੁੰਮ ਲੈ, ਬੱਚੇ ਨੂੰ ਚੁੱਪ ਕਰਾਓ। ਮਾਂ ਘੁੰਮ ਸਕਦੀ ਹੈ। ਤਾਈਓ ਪਾਤਸ਼ਾਹ ਨੇ ਕਿਹਾ ਮਾਂ ਵਾਲੀ ਮਮਤਾ ਮੁੱਲ ਨਹੀਂ ਮਿਲ ਸਕਦੀ। ਭੰਡ ਜੰਮੀਐ ਭੰਡ ਨਿੰਮੀਐ, ਬੱਚੇ ਦੀ ਪਰਵਰਿਸ਼ ਸਿਰਫ ਮਾਂ ਕਰ ਸਕਦੀ ਵਧੀਆ। ਭੰਡ ਮੰਗਣ ਵਿਆਹੋ ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹੋ। ਫਿਰ ਪਾਤਸ਼ਾਹ ਨੇ ਸਿੱਧਾ ਕਿਹਾ, ਕਹਿੰਦੇ ਭੰਡ ਭੰਡੋ ਚੱਲੇ ਰਾਹੋ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੇ ਬੰਧਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਕਲਯੁਗ ਵਿੱਚ ਪਹਿਲੀ ਵਾਰ ਆਵਾਜ਼ ਆਈ। ਦੁਆਪਰ ਵਿੱਚ ਔਰਤ ਨੂੰ ਜੂਹੇ 'ਚ ਹਾਰਿਆ ਜਾ ਰਿਹਾ ਹੈ। ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸਾਧ ਸੰਗਤ, ਹੁਣ ਪੰਡਤ ਹਰਦਿਆਲ ਚੁੱਪ ਕਰ ਗਿਆ। ਉਹਨੇ ਮਹਿਤਾ ਕਲਿਆਣ ਦਾਸ ਨੂੰ ਕਿਹਾ, ਤੇਰੇ ਨਾਨਕ ਨੇ ਜੰਜੂ ਪਾਣਾ ਵੀ ਹੈ ਕਿ ਨਹੀਂ? ਪਿਤਾ ਮਹਿਤਾ ਕਾਲੂ ਨੇ ਥੋੜਾ ਗੁੱਸੇ ਵਿੱਚ ਕਿਹਾ, ਨਾਨਕ ਚੁੱਪ ਕਰ, ਪੰਡਤ ਜੀ ਜੰਜੂ ਪਾਉਣ ਲੱਗੇ ਨੇ, ਚੁੱਪਚਾਪ ਪਾ ਲਾ, ਕਿਉਂਕਿ ਮਾਂ ਪਿਓ ਵਾਸਤੇ ਤਾਂ ਬੱਚੇ ਹੀ ਨੇ ਨਾ ਗੁਰੂ ਨਾਨਕ ਸਾਹਿਬ। ਪੰਡਤ ਜੰਜੂ ਪਾਉਣ ਲੱਗਾ, ਚੁੱਪ ਕਰਕੇ ਪਾ ਲਾ। ਤੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਮੈਂ ਕਦੋਂ ਇਨਕਾਰੀ ਹੋ ਰਿਹਾ? ਪੰਡਤ ਜੀ, ਜਿਹੜਾ ਜੰਜੂ ਤੁਸੀਂ ਪਾਉਣ ਲੱਗੇ ਹੋ, ਚਾਰ ਕੌਡੀਆਂ ਦਾ ਮੁੱਲ ਲਿਆਂਦਾ ਹੋਣਾ। ਉਹ ਹੈਰਾਨ ਹੋ ਗਿਆ, ਅੱਜ ਤੱਕ ਕਿਸੇ ਨੇ ਵੀ ਨਹੀਂ ਇਸ ਤਰ੍ਹਾਂ ਕਿਹਾ। ਕਹਿਣ ਲੱਗੇ, ਹੁਣ ਤੁਸੀਂ ਗੰਢਾਂ ਮਾਰ ਕੇ ਗਲ 'ਚ ਪਾਓਗੇ, ਮੇਰੇ ਕੰਨ 'ਚ ਕਹੋਗੇ ਮੈਂ ਤੇਰਾ ਅੱਜ ਤੋਂ ਬਾਅਦ ਗੁਰੂ ਮੰਤਰ ਦੇ ਦਵਾਂਗੇ। ਕਹਿੰਦੇ ਪੰਡਤ ਜੀ, ਇਹ ਜੰਜੂ ਗਲ ਕੇ ਟੁੱਟ ਜਾਣਾ ਇੱਕ ਦਿਨ।
ਉਹ ਜੰਜੂ ਦਿਓ ਜਿਹੜਾ ਰੱਬ ਦੀ ਦਰਗਾਹ ਤੱਕ ਜਾਵੇ ਬਾਅਦ ਵਿੱਚ। ਪੰਡਤ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ, ਇੰਨੀ ਛੋਟੀ ਉਮਰ ਤੇ ਇੰਨੀ ਵੱਡੀ ਗੱਲ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਬੋਲੇ, ਕਹਿੰਦੇ ਚੌਕੜ ਮੁੱਲ ਅਣਾਇਆ, ਚਾਰ ਕੌਡੀਆਂ ਦਾ ਮੁੱਲ ਹੀ ਲਿਆਂਦਾ ਹੋਣਾ ਨਾ। ਚੌਕੜ ਮੁੱਲ ਅਣਾਇਆ ਵੇ ਚੌਂਕੇ ਪਾਇਆ, ਸਿੱਖਾ ਧਨ ਚੜਾਈ ਆ ਗੁਰ ਬਮ ਬ੍ਰਾਹਮਣ ਥੀਆ, ਉਹ ਮੁਆ ਝੜ ਪਿਆ ਵੇ ਤੱਗਾ ਗਿਆ। ਕਹਿੰਦੇ ਫਿਰ ਤਾਂ ਬਿਨਾਂ ਤੱਗ ਤੋਂ ਰੱਬ ਦੀ ਦਰਗਾਹ ਜਾਵਾਂਗੇ ਤੇ ਸੜ ਜਾਣਾ, ਗਲ ਜਾਣਾ, ਟੁੱਟ ਜਾਣਾ। ਕੋਈ ਐਸਾ ਜੰਜੂ ਦਿਓ ਜਿਹੜਾ ਦਰਗਾਹ ਤੱਕ ਜਾਵੇ। ਹੁਣ ਪੰਡਤ ਪੁੱਛਦਾ ਹੈ, ਨਾਨਕ ਉਹ ਜੰਜੂ ਕਿਹੜਾ ਹੈ ਜਿਹੜਾ ਦਰਗਾਹ ਤੱਕ ਜਾਂਦਾ, ਉਹ ਕਿਹੜਾ ਹੈ? ਫਿਰ ਹਜ਼ੂਰ ਨੇ ਬਚਨ ਕਹੇ, ਕਹਿੰਦੇ ਦਇਆ ਕਬਾ ਸੰਤੋਖ ਸੂਤ ਪੜੋ ਯਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ, ਨਾ ਇਹ ਟੁੱਟੈ ਨਾ ਮਲ ਲੱਗੇ ਨਾ ਇਹ ਜਲੇ ਨਾ ਜਾਏ, ਧਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਸਾਧ ਸੰਗਤ, ਜਿਹੜੀ ਗੱਲ ਪਾਤਸ਼ਾਹ ਪੰਡਤ ਨੂੰ ਕਹਿ ਰਹੇ ਨੇ ਉਹ ਸਾਡੇ ਤੇ ਵੀ ਲਾਗੂ ਹੋਣੀ ਹੈ। ਉਪਦੇਸ਼ ਇਕੱਲਾ ਉਹਨਾਂ ਵਾਸਤੇ ਨਹੀਂ। ਆਪਾਂ ਉਹਨਾਂ ਨੂੰ ਕਵਾਂਗੇ ਵੀ ਤੁਸੀਂ ਜੰਜੂ ਮੁੱਲ ਲਿਆਂਦਾ, ਗਲ ਜਾਣਾ, ਟੁੱਟ ਜਾਣਾ, ਪੁਰਾਣਾ ਹੋ ਜਾਣਾ, ਤਾਂ ਉਹ ਕਹਿਣਗੇ ਸਰਦਾਰ ਜੀ ਜਿਹੜੀ ਕਿਰਪਾਨ ਤੁਸੀਂ ਪਾਈ ਹੈ, ਗਾਤਰਾ ਤੁਸੀਂ ਵੀ ਬਾਜ਼ਾਰੋਂ ਮੁੱਲ ਹੀ ਲਿਆਂਦਾ ਹੈ। ਕਿਰਪਾਨ ਗਾਤਰਾ ਜਿਹੜਾ ਤੁਸੀਂ ਪਹਿਨੇ ਹੈ ਇਹ ਵੀ ਪੁਰਾਣਾ ਹੋ ਜਾਣਾ, ਇਹ ਵੀ ਗਾਤਰਾ ਗਲ ਜਾਣਾ, ਇਹ ਵੀ ਚਿਖਾ ਤੱਕ ਹੀ ਜਾਣਾ, ਦਰਗਾਹ ਤੱਕ ਹੀ ਜਾਣਾ। ਇੱਕ ਗੱਲ ਯਾਦ ਰੱਖਿਓ ਸੱਜਣੋ, ਕਕਾਰ ਬਾਜ਼ਾਰੋਂ ਖਰੀਦੇ ਜਾ ਸਕਦੇ ਨੇ, ਉਹ ਰਹਿਤ ਰੱਖਣ ਲਈ ਜ਼ਰੂਰੀ ਨੇ, ਮਾਫ ਕਰਿਓ, ਪਰ ਕੱਲੇ ਕਕਾਰ ਪਹਿਨ ਕੇ ਗੱਲ ਨਹੀਂ ਬਣੇਗੀ। ਕਕਾਰ ਬਾਜ਼ਾਰੋਂ ਖਰੀਦੇ ਜਾ ਸਕਦੇ ਨੇ, ਕਿਰਦਾਰ ਬਾਜ਼ਾਰੋਂ ਨਹੀਂ ਖਰੀਦਿਆ ਜਾਂਦਾ, ਕਿਰਦਾਰ ਗੁਰੂ ਦਿੰਦਾ ਸਿੱਖ ਨੂੰ। ਰੱਬ ਦੀ ਦਰਗਾਹ ਵਿੱਚ ਮਾਣ ਕਿਰਦਾਰ ਕਰਕੇ ਹੁੰਦਾ ਹੈ। ਗੁਰੂ ਦੀ ਨਜ਼ਰ ਵਿੱਚ ਪਹਿਨੇ ਹੋਏ ਕਕਾਰਾਂ ਦਾ ਤਾਂ ਅਦਬ ਹੈ ਜੇ ਕਿਸੇ ਪਹਿਨੇ ਹੋਏ ਕਕਾਰਾਂ ਦੇ ਨਾਲ ਕਿਸੇ ਕੋਲ ਕਿਰਦਾਰ ਵੀ ਹਾਜ਼ਰ ਹੈ। ਸਾਧ ਸੰਗਤ, ਸ਼ਿੰਗਾਰ ਦਾ ਸਮਾਨ ਬਾਜ਼ਾਰੋਂ ਮਿਲ ਜਾਂਦਾ ਹੈ। ਸ਼ਿੰਗਾਰ ਕੀਤਾ ਦੱਸਦਾ ਕਿ ਭੈਣ ਸੁਹਾਗਣ ਹੈ, ਇਹ ਪਤੀ ਵਾਲੀ ਹੈ, ਪਰ ਸੱਜਣੋ ਸ਼ਿੰਗਾਰ ਦਾ ਸਮਾਨ ਬਾਜ਼ਾਰੋਂ ਮਿਲ ਸਕਦਾ ਹੈ, ਕਿਰਦਾਰ ਬਾਜ਼ਾਰੋਂ ਨਹੀਂ ਮਿਲਦਾ। ਕਿਰਦਾਰ ਬਣਾਉਣਾ ਪੈਂਦਾ ਔਰ ਦੁਨੀਆ ਵਿੱਚ ਵਡਿਆਈ ਕਿਰਦਾਰ ਦੀ ਹੁੰਦੀ ਹੈ, ਸ਼ਿੰਗਾਰ ਤਾਂ ਵੇਸ਼ਵਾ ਕੋਲ ਵੀ ਹੁੰਦਾ ਹੈ।
ਪਾਤਸ਼ਾਹ ਨੇ ਇਕੱਲਾ ਬ੍ਰਾਹਮਣ ਨੂੰ ਨਹੀਂ ਕਿਹਾ ਵੀ ਤੇਰਾ ਜੰਜੂ ਗਲ ਕੇ ਟੁੱਟ ਜਾਣਾ, ਉਹ ਸਾਡੇ ਉੱਤੇ ਵੀ ਲਾਗੂ ਹੋਣਾ। ਇਹ ਨਹੀਂ ਵੀ ਇਕੱਲੇ ਕਕਾਰ ਪਹਿਨੇ ਹੋਏ ਨੇ, ਨਹੀਂ ਜੀ ਅਸੀਂ ਤਾਂ ਬਹੁਤ ਉੱਚੇ ਹਾਂ। ਨਹੀਂ, ਕਕਾਰਾਂ ਨਾਲ ਕਿਰਦਾਰ ਸਿੱਖ ਨੂੰ ਵੀ ਰੱਖਣਾ ਪਏਗਾ, ਮੁੱਲ ਕਿਰਦਾਰ ਦਾ ਪੈਣਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬੋਲ ਸੁਣ ਕੇ ਪੰਡਤ ਹਰਦਿਆਲ ਚੌਂਕੇ ਵਿੱਚੋਂ ਉੱਠ ਖੜੇ। ਉਹਨੇ ਸੂਤ ਦਾ ਜੰਜੂ ਹੱਥ ਵਿੱਚ ਹੀ ਘੁੱਟ ਲਿਆ। ਇੰਨੀ ਗੱਲ ਕਹਿ ਕੇ ਚੌਂਕਿਓਂ ਬਾਹਰ ਹੋ ਗਿਆ, ਮਹਿਤਾ ਕਾਲੂ ਤੇਰੇ ਨਾਨਕ ਨੂੰ ਜੰਜੂ ਦੀ ਲੋੜ ਨਹੀਂ। ਸਾਧ ਸੰਗਤ, ਅੱਜ ਜ਼ਰੂਰਤ ਹੈ ਆਪਾਂ ਇਹ ਚੀਜ਼ ਸਮਝ ਸਕੀਏ। ਇਹ ਨਾ ਹੋਵੇ ਆਪਾਂ ਆਪਣੇ ਕਕਾਰਾਂ ਦੀ ਵਡਿਆਈ ਕਰੀਏ, ਅਸੀਂ ਬਹੁਤ ਉੱਚੇ ਜੀ। ਸਾਧ ਸੰਗਤ, ਆਪਾਂ ਆਪਣੇ ਆਪ ਨੂੰ ਨਾ ਉੱਚਾ ਸਮਝੀਏ। ਪਾਤਸ਼ਾਹ ਨੇ ਉਹਨਾਂ ਨੂੰ ਵਡਿਆਈ ਦਿੱਤੀ ਜਿਨ੍ਹਾਂ ਕੋਲ ਕਕਾਰਾਂ ਦੇ ਨਾਲ ਨਾਲ ਕਿਰਦਾਰ ਹਾਜ਼ਰ ਹੈ। ਜਿਨ੍ਹਾਂ ਬੰਦਿਆਂ ਕੋਲ ਕਿਰਦਾਰ ਨਹੀਂ, ਉਹ ਸਿੱਖੀ ਵਿੱਚ ਵੀ ਪ੍ਰਵਾਨ ਨਹੀਂ ਹੋਣਗੇ। ਪਾਤਸ਼ਾਹ ਨੇ ਇਕੱਲੇ ਬ੍ਰਾਹਮਣ ਨੂੰ ਜਾਂ ਮੁਸਲਮਾਨ ਨੂੰ ਨਹੀਂ ਕਿਹਾ, ਇਕੱਲੇ ਯੋਗੀ ਨੂੰ ਨਹੀਂ ਕਿਹਾ, ਉਹ ਸਾਡੇ ਉੱਤੇ ਵੀ ਲਾਗੂ ਹੋਣਾ। ਅੱਜ ਵਿਚਾਰਨ ਦੀ ਲੋੜ ਹੈ ਸਾਧ ਸੰਗਤ, ਅੱਜ ਸਾਡੇ ਕਿਰਦਾਰ ਵਿੱਚ ਕਮੀ ਆ ਰਹੀ ਹੈ, ਸਾਡੇ ਪਿਆਰ ਵਿੱਚ ਕਮੀ ਆ ਰਹੀ ਹੈ, ਸਾਡੇ ਵਿਸ਼ਵਾਸ ਵਿੱਚ ਕਮੀ ਆ ਰਹੀ ਹੈ। ਹਰ ਸਿੱਖ ਦੂਜੇ ਸਿੱਖ ਵੱਲ ਵੇਖਦਾ ਹੈ, ਗਲਤੀ ਕਰੇ ਮੈਂ ਸਵੇਰੇ ਫੇਸਬੁੱਕ ਤੇ ਪਾਵਾਂ। ਅਸੀਂ ਦੂਜਿਆਂ ਦੇ ਕਿਰਦਾਰ ਵਿੱਚੋਂ ਕਮੀਆਂ ਲੱਭ ਰਹੇ ਹਾਂ। ਪਾਤਸ਼ਾਹ ਨੇ ਕਿਹਾ ਜਿਹੜਾ ਬੰਦਾ ਦੂਜਿਆਂ ਉੱਤੇ ਖੁਸ਼ ਹੁੰਦਾ ਹੈ ਵੀ ਇਹਦਾ ਕੰਮ ਵਿਗੜਿਆ, ਉਹ ਸੱਜਣੋਂ ਖੁਸ਼ ਨਾ ਹੋਵੋ। ਕਿਉਂ? ਇਹ ਹੋ ਸਕਦਾ ਜੇ ਤੁਹਾਡੀ ਬੇੜੀ ਸਮੁੰਦਰ ਵਿੱਚ ਹੈ, ਕੱਲ੍ਹ ਤੁਹਾਡੇ ਨਾਲ ਕੀ ਹੋ ਜਾਏ ਕੋਈ ਪਤਾ ਨਹੀਂ। ਇਸ ਲਈ ਕਿਸੇ ਦਾ ਔਗਣ ਵੇਖ ਕੇ ਖੁਸ਼ ਨਹੀਂ ਹੋਣਾ ਚਾਹੀਦਾ, ਅਰਦਾਸ ਕਰਨੀ ਚਾਹੀਦੀ ਹੈ, ਸਤਿਗੁਰੂ ਸਾਡੇ ਉੱਤੇ ਕਿਰਪਾ ਤਰਸ ਕਰਿਓ, ਜਿਹੜਾ ਔਗਣ ਅਸੀਂ ਕਿਸੇ ਦਾ ਵੇਖ ਕੇ ਖੁਸ਼ ਹੋ ਰਹੇ, ਮਹਾਰਾਜ ਖੁਸ਼ ਨਾ ਹੋਈਏ, ਤਰਸ ਕਿਰਪਾ ਕਰੋ, ਜਿਹੜਾ ਔਗਣ ਕਿਸੇ ਵਿੱਚ ਵੇਖੇ ਮਹਾਰਾਜ ਉਹ ਮੇਰੇ ਜੀਵਨ 'ਚ ਨਾ ਆਵੇ। ਇਹ ਅਰਦਾਸ ਕਰਨੀ ਚਾਹੀਦੀ। ਔਰ ਸਾਧ ਸੰਗਤ, ਇਹ ਨਹੀਂ ਕਿ ਅਸੀਂ ਦੂਜਿਆਂ ਦਾ ਔਗਣ ਵੇਖ ਕੇ ਖੁਸ਼ ਹੋ ਰਹੇ, ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਨਿੰਦਕ ਕਿਹਾ, ਜੋ ਦੇਖੈ ਛਿਦਰ ਤੋ ਨਿੰਦਕੋ ਮਾਹੈ, ਭਲੋ ਦੇਖ ਦੁੱਖ ਭਰੀਐ। ਨਿੰਦਕ ਬੰਦੇ ਦੀ ਨਿਸ਼ਾਨੀ ਹੈ, ਉਹ ਦੂਜੇ ਦਾ ਔਗਣ ਵੇਖ ਕੇ ਖੁਸ਼ ਹੁੰਦਾ ਹੈ। ਸਾਧ ਸੰਗਤ, ਕਿਸੇ ਦਾ ਭਲਾ ਕਰਮ ਵੇਖ ਕੇ ਉਹਦੇ ਅੰਦਰ ਜੈਲਸੀ ਪੈਦਾ ਹੁੰਦੀ ਵੀ ਇਹ ਕਿਉਂ ਭਲਾ ਕਰ ਰਿਹਾ। ਅੱਜ ਆਪਾਂ ਪਾਤਸ਼ਾਹ ਦਾ ਪੁਰਬ ਮਨਾ ਰਹੇ ਹੋ, ਆਪਣਾ ਕਿਰਦਾਰ ਉੱਚਾ ਕਰਨ ਲਈ ਅਰਦਾਸ ਕਰੀਏ, ਪਾਤਸ਼ਾਹ ਸਾਡਾ ਕਿਰਦਾਰ ਉੱਚਾ ਕਰੋ। ਸਿੱਖ ਦੇ ਕਿਰਦਾਰ ਦੀ ਵਡਿਆਈ ਹੈ, ਇਕੱਲੇ ਕਕਾਰਾਂ ਦੀ ਵਡਿਆਈ ਨਹੀਂ ਵੀ ਉਹਨੇ ਕਕਾਰ ਪਹਿਨੇ ਹੋਏ ਨੇ ਜੀ, ਇਹਦੇ ਕੋਲ ਪੈਸਾ ਬਹੁਤ ਹੈ। ਕਿਰਦਾਰ ਕਰਕੇ ਵਡਿਆਈ ਹੋਣੀ। ਕਿਰਦਾਰ ਉੱਚਾ ਕਾਹਦੇ ਨਾਲ ਹੋਣਾ? ਸਤਿਗੁਰੂ ਦੀ ਕਿਰਪਾ ਬਖਸ਼ਿਸ਼ ਨਾਲ। ਉਹਦੇ ਵਾਸਤੇ ਗੁਰੂ ਕੋਲੋਂ ਮੰਗਣਾ ਪੈਣਾ। ਜਿੰਨਾ ਕੋਈ ਨਿਮਰਤਾ ਵਿੱਚ ਝੁਕ ਜਾਏਗਾ, ਉਨੀ ਵੱਡੀ ਉਹਦੀ ਵਡਿਆਈ ਹੋਏਗੀ। ਅੱਜ ਸਾਧ ਸੰਗਤ, ਸਾਡੇ ਹਰ ਕਰਮ ਵਿੱਚ ਹੰਕਾਰ ਹੈ, ਹਉਮੈ ਝਲਕ ਰਹੀ ਹੈ। ਅਸੀਂ ਦੂਜਿਆਂ ਨੂੰ ਨੀਵਾਂ ਵਿਖਾ ਕੇ ਬਹੁਤ ਖੁਸ਼ ਹੁੰਦੇ ਹਾਂ। ਇਹ ਚੀਜ਼ਾਂ ਆਪਣੇ ਅੰਦਰੋਂ ਸਾਨੂੰ ਅਰਦਾਸ ਕਰਨੀ ਪਏਗੀ, ਮਹਾਰਾਜ ਸਾਡੇ ਤੇ ਕਿਰਪਾ ਬਖਸ਼ਿਸ਼ ਕਰੋ। ਮੈਂ ਕਈ ਵਾਰ ਬੇਨਤੀ ਇਹ live ਤੋਂ ਵੀ ਕਹੀ ਹੈ, ਜੇ ਗੁਰੂ ਨਾਨਕ ਸਾਹਿਬ ਮਹਾਰਾਜ ਮੰਦਰ ਵਿੱਚ ਗਏ ਨਾ, ਨੌ ਅੰਗ ਦੀ ਬਾਣੀ ਇਕੱਠੀ ਪਾਤਸ਼ਾਹ ਨੇ ਮੰਦਰ ਦੇ ਵਿੱਚ ਬਹਿ ਕੇ ਉਚਾਰਨ ਕੀਤੀ। ਨੌ ਸੌ ਉਨੱਤੀ ਅੰਗ ਤੋਂ ਲੈ ਕੇ ਨੌ ਸੌ ਅਠੱਤੀ ਅੰਗ ਤੱਕ ਕੰਟੀਨਿਊ ਨੌ ਅੰਗ ਦੀ ਇੱਕ ਬਾਣੀ ਹੈ। ਨੌ ਪੰਨੇ ਉਹ ਬਾਣੀ ਦੇ ਪਾਤਸ਼ਾਹ ਨੇ ਮੰਦਰ ਵਿੱਚ ਬਹਿ ਕੇ ਉਚਾਰਨ ਕੀਤੇ, ਦੱਖਣੀ ਓੰਕਾਰ ਦੀ ਉਹ ਬਾਣੀ। ਔਰ ਸਾਧ ਸੰਗਤ, ਜੇ ਮੰਦਰ ਵਿੱਚ ਬਹਿ ਕੇ ਬਾਣੀ ਉਚਾਰਨ ਕੀਤੀ, ਪੁਜਾਰੀ ਨੇ ਪਾਤਸ਼ਾਹ ਦੇ ਚਰਨ ਫੜੇ। ਜੇ ਪਾਤਸ਼ਾਹ ਮੱਕੇ ਵਿੱਚ ਗਏ ਤੇ ਮੌਲਵੀਆਂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਆਪਣੇ ਚਰਨਾਂ ਦਾ ਜੋੜਾ ਦੇ ਦਿਓ। ਧਰੀ ਨਿਸ਼ਾਨੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ। ਤੇ ਜੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੋਗੀਆਂ ਦੇ ਮੱਠ ਵਿੱਚ ਗਏ, ਜੋਗੀਆਂ ਨੇ ਹੱਥ ਜੋੜ ਕੇ ਕਿਹਾ, ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਮੰਦਰ ਵਿੱਚ ਪੂਜੇ, ਮਸੀਤ ਵਿੱਚ ਪੂਜਿਆ, ਮੱਠ ਵਿੱਚ ਪੂਜਿਆ, ਕਿਹੜਾ ਘਰ ਹੈ ਜਿੱਥੇ ਗੁਰੂ ਨਾਨਕ ਸਾਹਿਬ ਦੀ ਪੂਜਾ ਨਹੀਂ ਹੋਈ? ਦੂਜਿਆਂ ਨੂੰ ਪਾਤਸ਼ਾਹ ਨੇ ਸਿੱਖੀ ਦਾ ਸਬਕ ਸਿਖਾ ਦਿੱਤਾ। ਅੱਜ ਆਪਣੇ ਮਨਾਂ 'ਚ ਹੱਥ ਮਾਰਿਓ, ਅਸੀਂ ਕਿਸੇ ਨੂੰ ਤਾਂ ਆਪਣੇ ਵੱਲ ਕੀ ਲਿਆਉਣਾ ਸੀ, ਸਾਡੇ ਆਪਣੇ ਸਾਡੇ ਕੋਲੋਂ ਭੱਜ ਗਏ, ਆਪਣੇ ਸਾਡੇ ਕੋਲੋਂ ਭੱਜੇ ਫਿਰਦੇ ਨੇ। ਆਪਣਿਆਂ ਨੂੰ ਸਿੱਖੀ ਵਿੱਚ ਲਿਆਉਣ ਲਈ ਪ੍ਰਚਾਰ ਹੋ ਰਿਹਾ ਹੈ, ਕਿਸੇ ਦੂਜੇ ਨੂੰ ਤਾਂ ਕੀ ਲਿਆਉਣਾ ਸੀ? ਉਹਦਾ ਰੀਜ਼ਨ ਇੱਕੋ ਹੀ ਹੈ, ਈਰਖਾ, ਦਵੈਸ਼, ਜੈਲਸੀ। ਜਿਹੜੀ ਗੱਲ ਪਾਤਸ਼ਾਹ ਨੇ ਉਹਨਾਂ ਨੂੰ ਕਹੀ ਸੀ, ਕਰਨ ਬਖੀਲੀ ਆਪ ਵਿੱਚ, ਭਾਈ ਤੁਸੀਂ ਆਪਸ ਵਿੱਚ ਬਖੀਲੀ ਕਰਦੇ ਹੋ, ਤੇ ਯਾਦ ਰੱਖਿਓ ਹਿੰਦੂ ਮੁਸਲਮਾਨ ਦੋਏ ਦਰਗਾਹ ਅੰਦਰ ਲੈਣ ਨਾ ਢੋਈ। ਕਹਿੰਦੇ ਰੱਬ ਦੀ ਦਰਗਾਹ ਵਿੱਚ ਤੁਹਾਨੂੰ ਢੋ ਨਹੀਂ ਮਿਲਣੀ। ਕਿਉਂ? ਤੁਸੀਂ ਆਪਸ ਵਿੱਚ ਬਖੀਲੀ ਕਰ ਰਹੇ ਹੋ। ਸਾਧ ਸੰਗਤ, ਅੱਜ ਸਾਡੇ ਉੱਤੇ ਵੀ ਇਹ ਚੀਜ਼ ਲਾਗੂ ਹੁੰਦੀ ਹੈ। ਆਪਾਂ ਇੱਕ ਦੂਜੇ ਨਾਲ ਬਖੀਲੀ ਨਾ ਕਰੀਏ, ਈਰਖਾ ਨਾ ਕਰੀਏ, ਫਿਰ ਪੁਰਬ ਮਨਾਏ ਸਫਲ ਨੇ। ਜੇ ਸਿੱਖਾਂ ਨੇ ਈਰਖਾ ਹੀ ਕਰਨੀ ਇੱਕ ਦੂਜੇ ਨਾਲ, ਫਿਰ ਇਹ ਪੁਰਬ ਮਨਾਏ ਸਫਲ ਨਹੀਂ ਹੋਣੇ।
ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਿਓ, ਮਹਾਰਾਜ ਸਾਡੇ ਸਿੱਖਾਂ ਵਿੱਚੋਂ ਈਰਖਾ ਖਤਮ ਹੋਵੇ, ਸਾਨੂੰ ਉੱਚੇ ਕਿਰਦਾਰ ਦੀ ਬਖਸ਼ਿਸ਼ ਕਰੋ। ਜੋ ਕੁਝ ਹਾਲਾਤ ਬਣ ਰਹੇ ਨੇ, ਵਾਰ-ਵਾਰ ਨੈੱਟ ਉੱਤੇ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹਦੇ ਲਈ ਅਰਦਾਸ ਕਰਿਓ, ਮਹਾਰਾਜ ਉੱਚਾ ਕਿਰਦਾਰ ਬਖਸ਼ੋ ਤਾਂ ਅਸੀਂ ਸਾਰੇ ਆਪਣਾ ਸਿੱਖੀ ਦਾ ਪ੍ਰਚਾਰ ਵੀ ਕਰ ਸਕੀਏ, ਸਿੱਖੀ ਵਿੱਚ ਵਾਧਾ ਹੋਵੇ। ਬਵੰਜਾ ਬਚਨਾਂ ਵਿੱਚ ਪਾਤਸ਼ਾਹ ਦਾ ਬਚਨ ਹੈ, ਸਿੱਖ ਸਿੱਖੀ ਦੇ ਵਾਧੇ ਨੂੰ ਲੋਚੇ, ਸਿੱਖ ਸਿੱਖ ਉੱਤੇ ਵਿਸਾਹ ਕਰੇ। ਔਰ ਅਬ ਅੱਜ ਆਪਾਂ ਸਿੱਖ ਸਿੱਖ ਤੇ ਵਿਸਾਹ ਨਹੀਂ ਕਰ ਰਹੇ, ਸਿੱਖੀ ਦੇ ਵਾਧੇ ਨੂੰ ਨਹੀਂ ਆਪਾਂ ਲੋਚ ਰਹੇ। ਆਪਾਂ ਕਹਿੰਦੇ ਮੇਰਾ ਵਧਣਾ ਚਾਹੀਦਾ, ਮੇਰਾ ਨਾਮ ਉੱਚਾ ਹੋਣਾ ਚਾਹੀਦਾ। ਔਰ ਸਾਧ ਸੰਗਤ, ਇਹ ਤਾਂ ਪ੍ਰਚਾਰ ਸਫਲ ਹੋਣਗੇ ਆਪਾਂ ਸਿੱਖੀ ਦੇ ਵਾਧੇ ਨੂੰ ਲੋਚੀਏ ਔਰ ਸਿੱਖ ਸਿੱਖ ਉੱਤੇ ਵਿਸਾਹ ਕਰੇ, ਵਿਸ਼ਵਾਸ ਕਰੇ। ਅਰਦਾਸ ਕਰਿਓ, ਪਾਤਸ਼ਾਹ ਸਾਡਾ ਕਿਰਦਾਰ ਉੱਚਾ ਕਰੋ ਤਾਂ ਜੋ ਸਾਡੇ ਉੱਤੇ ਕਿਰਪਾ ਬਖਸ਼ਿਸ਼ ਹੋਵੇ। ਇੱਕ ਬੇਨਤੀ ਮੈਂ ਹੋਰ ਕਰਨੀ ਹੈ, ਜਿਹੜੀ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਕਿਸੇ ਨੇ ਕਹਿ ਦਿੱਤਾ ਜੀ ਹਰੀ ਹਰੀ ਹਰਮੰਦਰ ਵਿੱਚ ਅਸੀਂ ਅਭਿਸ਼ੇਕ ਕਰਨਾ, ਉਹ ਕਰਨਾ ਕਰਨਾ, ਉਹਦਾ ਥੋੜ੍ਹਾ ਜਿਹਾ ਗਹਿਰਾਈ ਵਿੱਚ ਜਾ ਕੇ ਬਿਆਨ ਦਿਓ, ਉਹ ਪਤਾ ਲੱਗਣਾ ਚਾਹੀਦਾ ਵੀ ਕਾਹਦੇ ਬਾਰੇ ਬੋਲਿਆ। ਕਿਤੇ ਤਖਤ ਸ਼੍ਰੀ ਹਰਮੰਦਰ ਪਟਨਾ ਸਾਹਿਬ ਬਾਰੇ ਬੋਲੇ, ਸ਼੍ਰੀ harmandirsahib ਬਾਰੇ ਬੋਲੇ, ਜਾਂ ਕੋਈ ਉਹਨਾਂ ਦਾ ਆਪਣਾ ਕੋਈ ਮੰਦਰ ਹੈ ਇੱਦਾਂ ਦਾ ਜਿਹਨੂੰ ਉਸ ਵਕਤ ਦੇ ਰਾਜਿਆਂ ਨੇ ਢਾਹ ਕੇ ਉਹ ਹਰੀ ਹਰੀ ਮੰਦਰ ਨੂੰ ਬੰਦ ਕੀਤਾ, ਉਹਦੇ ਬਾਰੇ ਬੋਲਿਆ। ਪਹਿਲਾਂ ਉਹ ਗੱਲ ਕਲੀਅਰ ਹੋ ਜਾਏ, ਇਹ ਨਾ ਹੋਵੇ ਅਸੀਂ ਕਿਸੇ ਨੇ ਮਾੜੀ ਜਿਹੀ ਤੀਲੀ ਲਾਈ ਆਪਾਂ ਤੇਲ ਪਾ ਦਈਏ, ਭਾਂਬੜ ਮੱਚ ਜਾਣ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਹਾਂ, ਬਾਕੀ ਰਹੀ ਗੱਲ ਕੋਈ ਉਤਾਵਲਾ ਹੋਣ ਦੀ ਨਹੀਂ ਕਿਸੇ ਨੂੰ ਲੋੜ, ਇਹ ਸਭ ਨੂੰ ਪਤਾ ਹੈ ਹਰਮੰਦਰ ਵਿੱਚ ਮਾੜੀ ਨਜ਼ਰ ਨਾਲ ਪੈਰ ਪਾਉਣਾ ਤਾਂ ਦੂਰ ਦੀ ਗੱਲ, ਨਜ਼ਰ ਚੱਕਣ ਵਾਲੇ ਵੀ ਬੰਦੇ ਜਿਉਂਦੇ ਨਹੀਂ ਰਹੇ, ਪੈਰ ਪਾਉਣਾ ਤਾਂ ਬਹੁਤ ਅੱਗੇ ਦੀ ਗੱਲ। ਇਹ ਇਹ ਇਸ ਗੱਲ ਤੋਂ ਐਵੇਂ ਉਤਾਵਲੇ ਨਾ ਹੋਈਏ ਵੀ ਆਹ ਕੁਝ ਕਰ ਦੇਣਾ, ਉੱਥੇ ਕਿਸੇ ਦੀ ਹਿੰਮਤ ਨਹੀਂ ਉੱਥੇ ਪਹੁੰਚਣ ਦੀ, ਪਹੁੰਚਣ ਵਾਲੇ ਰਹੇ ਨਹੀਂ। ਫਿਰ ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਆਪਾਂ ਕਾਹਲੇ ਨਹੀਂ ਕਿਸੇ ਨੇ ਪੈਣਾ। ਇਹ ਵਾਰ-ਵਾਰ ਅਸੀਂ ਪ੍ਰਚਾਰਕ ਹੋਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਐਵੇਂ ਕੋਈ ਮਾੜੀ ਜਿਹੀ ਤੀਲੀ ਲਾਵੇ ਤੇ ਗੱਲ ਵੱਧ ਨਾ ਜਾਵੇ। ਇਹ ਹਰ ਥਾਂ ਤੇ ਸਮਾਗਮਾਂ ਉੱਤੇ ਸਾਨੂੰ ਪ੍ਰਚਾਰ ਕਰਨਾ ਚਾਹੀਦਾ। ਇਹ ਸੱਚਾਈ ਹੈ, ਦੂਜਿਆਂ ਦੇ ਘਰ ਨੂੰ ਅੱਗ ਲਾਉਣ ਵਾਲੀ ਤੀਲੀ ਪਹਿਲਾਂ ਖੁਦ ਸੜਦੀ ਹੈ ਤਾਂ ਕਿਸੇ ਦੇ ਘਰ ਨੂੰ ਸਾੜਦੀ ਹੈ। ਸਾਧ ਸੰਗਤ, ਇਹ ਕਿਸੇ ਦੇ ਅੱਗ ਲਾਉਣ ਵਾਲੇ ਬੰਦੇ ਨੂੰ ਪਹਿਲਾਂ ਵਿਚਾਰ ਕਰਨੀ ਚਾਹੀਦੀ ਵੀ ਤੀਲੀ ਪਹਿਲਾਂ ਆਪ ਸੜਦੀ, ਅੱਗ ਬਾਅਦ ਵਿੱਚ ਲੱਗਦੀ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਤੁਹਾਡਾ ਬਹੁਤ ਵੱਡਾ ਉਪਰਾਲਾ ਹੈ, ਸਤਿਗੁਰੂ ਤੁਹਾਨੂੰ ਹੋਰ ਏਕਤਾ, ਇਤਫਾਕ, ਚੜ੍ਹਦੀ ਕਲਾ ਬਖਸ਼ਿਸ਼ ਕਰਨ।